ਜ਼ਿਆਦਾ ਹੀ ਅੜਬ ਨਹੀਂ ਹੋ ਗਈ ਨੂੰਹ ਫਿਲਮ ਵਿੱਚ?
ਤਾਂ ਜਦੋਂ ਨਾ ਮੈਂ ਫਰਸਟ ਪਾਰਟ 'ਚ ਆਈ ਸੀਗੀ, ਮੈਂ ਬੜੀ ਇਨੋਸੈਂਟ ਜਿਹੀ ਨੂੰਹ ਬਣ ਕੇ ਆਈ ਸੀ ਇੱਕ, ਤਾਂ ਮੈਂ ਬੜੀ ਸਿੰਪਲ ਜੀ, ਸਾਊ ਜੀ ਸੀਗੀ।
ਹੂੰ ਹੂੰ
ਫਿਰ ਜਦੋਂ ਮੈਂ ਡੇਢ ਸਾਲ ਆਪਣੇ ਘਰ ਰਹੀ, ਮੈਂ ਦੇਖਿਆ ਇਹ ਤਾਂ ਬੜੇ ਤੇਜ਼ ਨੇ ਸਾਰੇ, ਮੇਰੀ ਸੱਸ ਤਾਂ ਬਹੁਤ ਕਪੱਤੀ ਹੈ, ਮੈਨੂੰ ਵੀ ਫਿਰ ਤੇਜ਼
ਮੈਨੂੰ ਵੀ ਤੇਜ਼ ਬਣਨਾ ਪਊ।
ਅੱਛਾ।
ਬਣਨਾ ਪੈਣਾ।
ਵਨ ਵਿੱਚ ਇਹੋ ਜਿਹੀ ਕੀ ਕਮੀ ਰਹਿ ਗਈ ਸੀ, ਇਹੋ ਜਿਹੀ ਕਿਹੜੀ ਸੱਸ ਕੁੱਟਣੀ ਰਹਿ ਗਈ ਸੀ ਜਿਹੜੀ ਟੂ ਵਿੱਚ ਹੁਣ ਆ ਕੇ ਕੁੱਟੀ ਹੈ? ਤਾਂ ਤੁਹਾਡੇ ਵੱਲੋਂ ਵਕੀਲ ਦਾ ਰੋਲ ਨਿਭਾਇਆ ਜਾ ਰਿਹਾ ਹੈ, ਕੁਝ ਜ਼ਿਆਦਾ ਹੀ ਅੜਬ ਨਹੀਂ ਹੋ ਗਈ ਨੂੰਹ ਫਿਲਮ ਵਿੱਚ?
ਦੇਖੋ, ਜਦੋਂ ਨਾ ਮੈਂ ਫਰਸਟ ਪਾਰਟ 'ਚ ਆਈ ਸੀਗੀ, ਮੈਂ ਬੜੀ ਇਨੋਸੈਂਟ ਜਿਹੀ ਨੂੰਹ ਬਣ ਕੇ ਆਈ ਸੀ, ਇੱਕ ਨਵੀਂ ਨਵੇਲੀ ਦੁਲਹਨ ਜਿਹਨੂੰ ਕਹਿੰਦੇ ਆ ਨਾ, ਤਾਂ ਮੈਂ ਬੜੀ ਸਿੰਪਲ ਜੀ, ਸਾਊ ਜੀ ਸੀਗੀ।
ਹੂੰ ਹੂੰ
ਫਿਰ ਜਦੋਂ ਮੈਂ ਡੇਢ ਸਾਲ ਆਪਣੇ ਘਰ ਰਹੀ, ਮੈਂ ਦੇਖਿਆ ਇਹ ਤਾਂ ਬੜੇ ਤੇਜ਼ ਨੇ ਸਾਰੇ, ਮੇਰੀ ਸੱਸ ਤਾਂ ਬਹੁਤ ਕਪੱਤੀ ਹੈ, ਮੈਨੂੰ ਵੀ ਫਿਰ ਤੇਜ਼
ਮੈਨੂੰ ਵੀ ਤੇਜ਼ ਬਣਨਾ ਪਊ।
ਅੱਛਾ।
ਬਣਨਾ ਪੈਣਾ ਕਿ ਮੈਂ ਇੱਦਾਂ ਸਾਊ ਹੋ ਕੇ ਇੱਥੇ ਕੰਮ ਨਹੀਂ ਚੱਲਣਾ। ਸੋ ਇਸ ਕਰਕੇ Second part 'ਚ ਫਿਰ ਮੈਂ ਵਕਾਲਤ ਦੀ ਪੜ੍ਹਾਈ ਕੀਤੀ, ਮੈਂ ਵਕੀਲ ਬਣ ਗਈ।
Yeah.
ਫਿਰ ਉਸ ਤੋਂ ਬਾਅਦ ਆਪਣੀ ਸੱਸ ਦੇ ਅਗੇਂਸਟ ਹੀ ਖੜੀ ਹੋ ਗਈ ਤੇ ਹੁਣ ਮੈਂ ਪੂਰੀ ਇੱਕਦਮ ਕਲੇਵਰ, ਤੇਜ਼ ਤਰਾਰ ਨੂੰਹ ਬਣ ਕੇ ਆਈ ਹਾਂ,
ਤਿੱਖੀ ਨੂੰਹ।
ਤਾਂ ਰੀਅਲ ਵਿੱਚ ਤਨਵੀ ਕਿਹੋ ਜਿਹੀ ਹੈ?
ਤਿੱਖੀ ਨੂੰਹ। ਰੀਅਲ 'ਚ ਤਾਂ ਮੈਂ ਬਿਲਕੁਲ ਆਪੋਜ਼ਿਟ ਆ ਆਪਣੇ ਜਿਹੜਾ ਮੇਰਾ ਪਾਰਟ ਟੂ ਦਾ ਕਰੈਕਟਰ ਹੈ, ਉਹਦੇ ਨਾਲ ਨੇੜੇ ਤੇੜੇ ਵੀ ਨਹੀਂ ਹੈਗਾ।
Hmm.
ਬਟ ਹਾਂ, ਇਹ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਜੋ ਇੱਕ ਹੁੰਦੀ ਹੈ ਨਾ ਚੀਜ਼, I think every girl should possess this thing ਕਿ ਉਹਨਾਂ ਨੂੰ ਨਾ ਗਲਤ ਔਰ ਸਹੀ 'ਚ ਪਹਿਚਾਣ ਕਰਨੀ ਆਉਣੀ ਚਾਹੀਦੀ ਹੈ, ਐਂਡ ਸੈਕੰਡਲੀ ਗਲਤ ਦੇ ਅਗੇਂਸਟ ਆਵਾਜ਼ ਚੱਕਣੀ ਆਉਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਯਾ
ਤਾਂ ਵਨ ਵਿੱਚ ਇਹੋ ਜਿਹੀ ਕੀ ਕਮੀ ਰਹਿ ਗਈ ਸੀ, ਇਹੋ ਜਿਹੀ ਕਿਹੜੀ ਸੱਸ ਕੁੱਟਣੀ ਰਹਿ ਗਈ ਸੀ ਜਿਹੜੀ ਟੂ ਵਿੱਚ ਹੁਣ ਆ ਕੇ ਕੁੱਟੀ ਹੈ?
ਦੇਖੋ, ਸੱਸ ਤਾਂ ਨਾ ਕਦੇ ਪਹਿਲਾਂ ਕਿਸੇ ਨੇ ਕੁੱਟੀ ਸੀ, ਨਾ ਆਪਾਂ ਹੁਣ ਕੁੱਟੀ ਹੈ।
ਹੂੰ
ਇਹ ਤਾਂ ਇੱਕ ਪੰਜਾਬੀ ਬੋਲੀ ਹੈ, ਸਾਡੇ ਵਿਰਸੇ ਦਾ ਪਾਰਟ ਹੈ। ਸੋ ਮੈਨੂੰ ਲੱਗਦਾ ਹੈ ਜੇ ਚੰਗੀਆਂ ਫਿਲਮਾਂ ਬਣਦੀਆਂ, ਲੋਕ ਉਹਨੂੰ ਪਿਆਰ ਦਿੰਦੇ ਆ। ਸੋ ਸਾਡੇ ਜਿਹੜੇ ਮੇਕਰ ਨੇ ਮੋਹਿਤ ਜੀ, ਮੋਹਿਤ ਬਨਵੈਦ, who is the writer and director of the film, ਉਹਨਾਂ ਨੇ ਇਹੀ ਸੋਚਿਆ ਕਿ ਕਿਉਂ ਨਾ ਆਪਾਂ ਹੁਣ ਪਾਰਟ ਵਨ ਤੋਂ ਵੀ ਇੱਕ ਵੱਡੀ ਸਟੋਰੀ ਲੈ ਕੇ ਆਈਏ।
ਹੂੰ ਹੂੰ
ਸੋ ਇਸ ਫਿਲਮ 'ਚ ਬਹੁਤ ਜ਼ਿਆਦਾ ਮਿਹਨਤ ਹੋਈ ਹੈ, ਇਕੱਲੇ ਇਕੱਲੇ ਸੀਨ ਤੇ, ਸਕ੍ਰਿਪਟ ਤੇ ਇੰਨਾ ਜ਼ਿਆਦਾ ਕੰਮ ਹੋਇਆ ਹੈ। ਤੇ ਇਸ ਫਿਲਮ 'ਚ ਜਿਵੇਂ ਤੁਸੀਂ, ਜੇ ਮੈਂ ਗੱਲ ਕਰਾਂ, ਪਿਛਲੀ ਫਿਲਮ 'ਚ ਜਸਟ ਇੱਕ ਘਰ ਦੀ ਕਹਾਣੀ ਸੀਗੀ, ਹੁਣ ਪਾਰਟ ਟੂ ਵਿੱਚ ਅਸੀਂ ਘਰ ਤੋਂ ਬਾਹਰ ਨਿਕਲੇ ਹਾਂ, ਇੱਕ ਪਿੰਡ ਦੀ ਕਹਾਣੀ ਬਣਾਈ ਹੈ ਕਿ ਨੂੰਹ ਸੱਸ ਦੇ ਰਿਲੇਸ਼ਨ ਦਾ ਪਿੰਡ ਵਾਲਿਆਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ ਐਂਡ ਜਿਹੜੇ ਪਿੰਡ ਵਾਲੇ ਆ, ਸਾਡੀ ਸੁਸਾਇਟੀ ਹੈ, ਉਹਨਾਂ ਦਾ ਇਸ ਰਿਸ਼ਤੇ ਦੇ ਉੱਤੇ ਕੀ ਪ੍ਰਭਾਵ ਹੈ।
ਹੂੰ ਤਾਂ ਹੂੰ ਹਾਂ, ਹਾਰਰ ਵੀ ਦੇਖਣ ਨੂੰ ਮਿਲਿਆ।
ਉਹਦੇ ਨਾਲ ਨਾਲ ਅਸੀਂ ਇੱਕ ਹਾਰਰ ਡਰਾਮਾ ਵੀ ਲੈ ਕੇ ਆਏ ਹਾਂ। ਯਾ ਜੀ
ਤਾਂ ਬਾਬੇ ਕੋਲ ਗਈ ਹੈ ਨੂੰਹ, ਸੱਸਾਂ ਵੀ ਜਾਂਦੀ ਹੈ ਬਾਬਿਆਂ ਕੋਲ ਕਿ ਨੂੰਹਾਂ ਨੂੰ ਵੱਸ ਚ ਕਰੀਏ?
ਬਿਲਕੁਲ ਜਾਂਦੀਆਂ ਹੋਣੀਆਂ, ਬਟ ਮੈਨੂੰ ਲੱਗਦਾ ਹੈ ਕਦੇ ਕਿਸੇ ਨੂੰ ਆਪਾਂ ਕੰਟਰੋਲ ਤਾਂ ਕਰ ਹੀ ਨਹੀਂ ਸਕਦੇ।
ਹੂੰ
ਜੋ ਇੱਕ ਮੁਹੱਬਤ ਦਾ ਜਿਹੜਾ ਇੱਕ ਸਭ ਤੋਂ ਵੱਡਾ ਵੈਪਨ, ਹਥਿਆਰ ਹੁੰਦਾ ਨਾ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ, ਨਾ ਉਸ ਅਕਾਲ ਪੁਰਖ ਤੋਂ ਵੱਡੀ ਕੋਈ ਚੀਜ਼।
ਜ਼ਿਆਦਾ ਹੀ ਅੜਬ ਨਹੀਂ ਹੋ ਗਈ ਨੂੰਹ ਫਿਲਮ ਵਿੱਚ?
ਤਾਂ ਜਦੋਂ ਨਾ ਮੈਂ ਫਰਸਟ ਪਾਰਟ 'ਚ ਆਈ ਸੀਗੀ, ਮੈਂ ਬੜੀ ਇਨੋਸੈਂਟ ਜਿਹੀ ਨੂੰਹ ਬਣ ਕੇ ਆਈ ਸੀ ਇੱਕ, ਤਾਂ ਮੈਂ ਬੜੀ ਸਿੰਪਲ ਜੀ, ਸਾਊ ਜੀ ਸੀਗੀ।
ਹੂੰ ਹੂੰ
ਫਿਰ ਜਦੋਂ ਮੈਂ ਡੇਢ ਸਾਲ ਆਪਣੇ ਘਰ ਰਹੀ, ਮੈਂ ਦੇਖਿਆ ਇਹ ਤਾਂ ਬੜੇ ਤੇਜ਼ ਨੇ ਸਾਰੇ, ਮੇਰੀ ਸੱਸ ਤਾਂ ਬਹੁਤ ਕਪੱਤੀ ਹੈ, ਮੈਨੂੰ ਵੀ ਫਿਰ ਤੇਜ਼
ਮੈਨੂੰ ਵੀ ਤੇਜ਼ ਬਣਨਾ ਪਊ।
ਅੱਛਾ।
ਬਣਨਾ ਪੈਣਾ।
ਵਨ ਵਿੱਚ ਇਹੋ ਜਿਹੀ ਕੀ ਕਮੀ ਰਹਿ ਗਈ ਸੀ, ਇਹੋ ਜਿਹੀ ਕਿਹੜੀ ਸੱਸ ਕੁੱਟਣੀ ਰਹਿ ਗਈ ਸੀ ਜਿਹੜੀ ਟੂ ਵਿੱਚ ਹੁਣ ਆ ਕੇ ਕੁੱਟੀ ਹੈ?
ਤਾਂ ਤੁਹਾਡੇ ਵੱਲੋਂ ਵਕੀਲ ਦਾ ਰੋਲ ਨਿਭਾਇਆ ਜਾ ਰਿਹਾ ਹੈ, ਕੁਝ ਜ਼ਿਆਦਾ ਹੀ ਅੜਬ ਨਹੀਂ ਹੋਗੀ ਨੂੰ ਫਿਲਮ ਵਿੱਚ?
ਦੇਖੋ, ਜਦੋਂ ਨਾ ਮੈਂ ਫਰਸਟ ਪਾਰਟ 'ਚ ਆਈ ਸੀਗੀ, ਮੈਂ ਬੜੀ ਇਨੋਸੈਂਟ ਜਿਹੀ ਨੂੰਹ ਬਣ ਕੇ ਆਈ ਸੀ, ਇੱਕ ਨਵੀਂ ਨਵੇਲੀ ਦੁਲਹਨ ਜਿਹਨੂੰ ਕਹਿੰਦੇ ਆ ਨਾ, ਤਾਂ ਮੈਂ ਬੜੀ ਸਿੰਪਲ ਜੀ ਸਾਊ ਜੀ ਸੀਗੀ।
ਹੂੰ ਹੂੰ
ਫਿਰ ਜਦੋਂ ਮੈਂ ਡੇਢ ਸਾਲ ਆਪਣੇ ਘਰ ਰਹੀ, ਮੈਂ ਦੇਖਿਆ ਇਹ ਤਾਂ ਬੜੇ ਤੇਜ਼ ਨੇ ਸਾਰੇ, ਮੇਰੀ ਸੱਸ ਤਾਂ ਬਹੁਤ ਕਪੱਤੀ ਹੈ, ਮੈਨੂੰ ਵੀ ਫਿਰ ਤੇਜ਼
ਮੈਨੂੰ ਵੀ ਤੇਜ਼ ਬਣਨਾ ਪਊ।
ਅੱਛਾ।
ਬਣਨਾ ਪੈਣਾ ਕਿ ਮੈਂ ਇੱਦਾਂ ਸਾਊ ਹੋ ਕੇ ਇੱਥੇ ਕੰਮ ਨਹੀਂ ਚੱਲਣਾ। ਸੋ ਇਸ ਕਰਕੇ Second part 'ਚ ਫਿਰ ਮੈਂ ਵਕਾਲਤ ਦੀ ਪੜ੍ਹਾਈ ਕੀਤੀ, ਮੈਂ ਵਕੀਲ ਬਣ ਗਈ।
Yeah.
ਫਿਰ ਉਸ ਤੋਂ ਬਾਅਦ ਆਪਣੀ ਸੱਸ ਦੇ ਅਗੇਂਸਟ ਹੀ ਖੜੀ ਹੋ ਗਈ ਤੇ ਹੁਣ ਮੈਂ ਪੂਰੀ ਇੱਕਦਮ ਕਲੇਵਰ, ਤੇਜ਼ ਤਰਾਰ ਨੂੰਹ ਬਣ ਕੇ ਆਈ ਹਾਂ,
ਤਿੱਖੀ ਨੂੰ।
ਤਾਂ ਰੀਅਲ ਵਿੱਚ ਤਨਵੀ ਕਿਹੋ ਜਿਹੀ ਹੈ?
ਤਿੱਖੀ ਨੂੰਹ। ਰੀਅਲ 'ਚ ਤਾਂ ਮੈਂ ਬਿਲਕੁਲ ਆਪੋਜ਼ਿਟ ਆ ਆਪਣੇ ਜਿਹੜਾ ਮੇਰਾ ਪਾਰਟ ਟੂ ਦਾ ਕਰੈਕਟਰ ਹੈ ਉਹਦੇ ਨਾਲ ਨੇੜੇ ਤੇੜੇ ਵੀ ਨਹੀਂ ਹੈਗਾ।
Hmm.
ਬਟ ਹਾਂ, ਇਹ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਜੋ ਇੱਕ ਹੁੰਦੀ ਹੈ ਨਾ ਚੀਜ਼, I think every girl should possess this thing ਕਿ ਉਹਨਾਂ ਨੂੰ ਨਾ ਗਲਤ ਔਰ ਸਹੀ 'ਚ ਪਹਿਚਾਣ ਕਰਨੀ ਆਉਣੀ ਚਾਹੀਦੀ ਹੈ, ਐਂਡ ਸੈਕੰਡਲੀ ਗਲਤ ਦੇ ਅਗੇਂਸਟ ਆਵਾਜ਼ ਚੱਕਣੀ ਆਉਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਯਾ
ਤਾਂ ਵਨ ਵਿੱਚ ਇਹੋ ਜਿਹੀ ਕੀ ਕਮੀ ਰਹਿ ਗਈ ਸੀ, ਇਹੋ ਜਿਹੀ ਕਿਹੜੀ ਸੱਸ ਕੁੱਟਣੀ ਰਹਿ ਗਈ ਸੀ ਜਿਹੜੀ ਟੂ ਵਿੱਚ ਉਨਾ ਕੇ ਕੁੱਟੀ ਹੈ?
ਦੇਖੋ, ਸੱਸ ਤਾਂ ਨਾ ਕਦੇ ਪਹਿਲਾਂ ਕਿਸੇ ਨੇ ਕੁੱਟੀ ਸੀ, ਨਾ ਆਪਾਂ ਹੁਣ ਕੁੱਟੀ ਹੈ।
ਹੂੰ
ਇਹ ਤਾਂ ਇੱਕ ਪੰਜਾਬੀ ਬੋਲੀ ਹੈ, ਸਾਡੇ ਵਿਰਸੇ ਦਾ ਪਾਰਟ ਹੈ। ਸੋ ਮੈਨੂੰ ਲੱਗਦਾ ਹੈ ਜੇ ਚੰਗੀਆਂ ਫਿਲਮਾਂ ਬਣਦੀਆਂ, ਲੋਕ ਉਹਨੂੰ ਪਿਆਰ ਦਿੰਦੇ ਆ। ਸੋ ਸਾਡੇ ਜਿਹੜੇ ਮੇਕਰ ਨੇ ਮੋਹਿਤ ਜੀ, ਮੋਹਿਤ ਬਨਵੈਤ, who is the writer and director of the film, ਉਹਨਾਂ ਨੇ ਇਹੀ ਸੋਚਿਆ ਕਿ ਕਿਉਂ ਨਾ ਆਪਾਂ ਹੁਣ ਪਾਰਟ ਵਨ ਤੋਂ ਵੀ ਇੱਕ ਵੱਡੀ ਸਟੋਰੀ ਲੈ ਕੇ ਆਈਏ।
ਹੂੰ ਹੂੰ
ਸੋ ਇਸ ਫਿਲਮ 'ਚ ਬਹੁਤ ਜ਼ਿਆਦਾ ਮਿਹਨਤ ਹੋਈ ਹੈ, ਇਕੱਲੇ ਇਕੱਲੇ ਸੀਨ ਤੇ, ਸਕ੍ਰਿਪਟ ਤੇ ਇੰਨਾ ਜ਼ਿਆਦਾ ਕੰਮ ਹੋਇਆ ਹੈ। ਤੇ ਇਸ ਫਿਲਮ 'ਚ ਜਿਵੇਂ ਤੁਸੀਂ ਜੇ ਮੈਂ ਗੱਲ ਕਰਾਂ, ਪਿਛਲੀ ਫਿਲਮ 'ਚ ਜਸਟ ਇੱਕ ਘਰ ਦੀ ਕਹਾਣੀ ਸੀਗੀ, ਹੁਣ ਪਾਰਟ ਟੂ ਵਿੱਚ ਅਸੀਂ ਘਰ ਤੋਂ ਬਾਹਰ ਨਿਕਲੇ ਹਾਂ, ਇੱਕ ਪਿੰਡ ਦੀ ਕਹਾਣੀ ਬਣਾਈ ਹੈ ਕਿ ਨੂੰਹ ਸੱਸ ਦੇ ਰਿਲੇਸ਼ਨ ਦਾ ਪਿੰਡ ਵਾਲਿਆਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ ਐਂਡ ਜਿਹੜੇ ਪਿੰਡ ਵਾਲੇ ਆ, ਸਾਡੀ ਸੁਸਾਇਟੀ ਹੈ, ਉਹਨਾਂ ਦਾ ਇਸ ਰਿਸ਼ਤੇ ਦੇ ਉੱਤੇ ਕੀ ਪ੍ਰਭਾਵ ਹੈ।
ਹੂੰ ਤਾਂ ਹੂੰ ਹਾਂ, ਹਾਰਰ ਵੀ ਦੇਖਣ ਨੂੰ ਮਿਲਿਆ।
ਉਹਦੇ ਨਾਲ ਨਾਲ ਅਸੀਂ ਇੱਕ ਹਾਰਰ ਡਰਾਮਾ ਵੀ ਲੈ ਕੇ ਆਏ ਹਾਂ। ਯਾ ਜੀ
ਤਾਂ ਬਾਬੇ ਕੋਲ ਗਈ ਹੈ ਨੂੰਹ, ਸੱਸਾਂ ਵੀ ਜਾਂਦੀ ਹੈ ਬਾਬਿਆਂ ਕੋਲ ਕਿ ਨੂੰਹਾਂ ਨੂੰ ਵੱਸ ਚ ਕਰੀਏ?
ਬਿਲਕੁਲ ਜਾਂਦੀਆਂ ਹੋਣੀਆਂ, ਬਟ ਮੈਨੂੰ ਲੱਗਦਾ ਹੈ ਕਦੇ ਕਿਸੇ ਨੂੰ ਆਪਾਂ ਕੰਟਰੋਲ ਤਾਂ ਕਰ ਹੀ ਨਹੀਂ ਸਕਦੇ।
ਹੂੰ।
ਜੋ ਇੱਕ ਮੁਹੱਬਤ ਦਾ ਜਿਹੜਾ ਇੱਕ ਸਭ ਤੋਂ ਵੱਡਾ ਵੈਪਨ, ਹਥਿਆਰ ਹੁੰਦਾ ਨਾ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ, ਨਾ ਉਸ ਅਕਾਲ ਪੁਰਖ ਤੋਂ ਵੱਡੀ ਕੋਈ ਚੀਜ਼।